G M seven news channel ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ। ਆਓ ਤੁਹਾਨੂੰ ਲੈ ਚੱਲਦੇ ਹਾਂ ਚੰਡੀਗੜ੍ਹ ਦੀ ਪੰਜਾਬ ਯੂਨੀਵਰਸਿਟੀ 'ਚ, ਜਿੱਥੇ ਪਿਛਲੇ ਛਪੰਜਾ ਦਿਨਾਂ ਤੋਂ ਐਸਐਫਐਸ ਜਥੇਬੰਦੀ ਵੱਲੋਂ ਪੰਜਾਬ ਯੂਨੀਵਰਸਿਟੀ ਦੇ ਕੈਂਪਸ ਦੇ ਵਿੱਚ ਲਗਾਤਾਰ ਬੀਸੀ ਤੇ ਓਬੀਸੀ ਭਾਈਚਾਰੇ ਦੇ ਸਤਾਈ ਪਰਸੈਂਟ ਮੰਡਲ ਕਮਿਸ਼ਨ ਦੀ ਰਿਪੋਰਟ ਰਿਜ਼ਰਵੇਸ਼ਨ ਨੂੰ ਲਾਗੂ ਕਰਨ ਲਈ ਲਗਾਤਾਰ ਤਿੱਖਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ। ਅੱਜ ਅਰਥੀ ਫੂਕ ਮੁਜ਼ਾਹਰਾ ਕੀਤਾ ਜਾਣਾ ਸੀ, ਜਿਸ ਤੋਂ ਯੂਨੀਵਰਸਿਟੀ ਪ੍ਰਸ਼ਾਸਨ ਦਾ ਹੱਥ ਪੈਰ ਫੁੱਲ ਗਏ ਤੇ ਯੂਨੀਵਰਸਿਟੀ ਪ੍ਰਸ਼ਾਸਨ ਨੇ ਵਿਦਿਆਰਥੀਆਂ ਦੀ ਇਹ ਜਾਇਜ਼ ਮੰਗ ਮੰਨਣ ਦਾ ਲਿਖਤੀ ਭਰੋਸਾ ਦਿੱਤਾ। ਉੱਥੇ ਹੀ ਦੋ ਉੱਚ ਪੱਧਰੀ ਕਮੇਟੀਆਂ ਬਣਾ ਕੇ ਜਲਦ ਤੋਂ ਜਲਦ ਚੱਲਦੇ ਅਕੈਡਮਿਕ ਸੈਸ਼ਨ ਦੇ ਵਿੱਚ ਸਤਾਈ ਪਰਸੈਂਟ ਰਿਜ਼ਰਵੇਸ਼ਨ ਲਾਗੂ ਕਰਨ ਦਾ ਭਰੋਸਾ ਦਵਾਇਆ। ਇਸ ਮੌਕੇ ਦੇ ਉੱਤੇ ਓਬੀਸੀ ਫੈਡਰੇਸ਼ਨ ਦੇ ਪ੍ਰਧਾਨ ਸਰਦਾਰ ਬਲਵਿੰਦਰ ਸਿੰਘ ਮਲਤਾਨੀ ਤੇ ਉਹਨਾਂ ਦੀ ਸਮੁੱਚੀ ਟੀਮ, ਵੱਖ-ਵੱਖ ਬੀਸੀ ਭਾਈਚਾਰੇ ਦੀ ਜਥੇਬੰਦੀਆਂ ਤੇ ਉਹਨਾਂ ਦੇ ਨੁਮਾਇੰਦੇ ਸ਼ਾਮਲ ਹੋਏ। ਇਸ ਸਮਰਥਨ ਨੂੰ ਓਬੀਸੀ ਇੰਡੀਆ ਦੇ ਕੌਮੀ ਪ੍ਰਧਾਨ ਡਾਕਟਰ ਗੁਰਮੇਜ ਸਿੰਘ ਮਠਾੜੂ ਨੇ ਵੀ ਬਣਦਾ ਸਮਰਥਨ ਦਿੱਤਾ। ਆਓ ਸੁਣਦੇ ਹਾਂ ਇਸ ਮੌਕੇ ਦੇ ਉੱਤੇ ਜੋ ਯੂਨੀਵਰਸਿਟੀ ਪ੍ਰਸ਼ਾਸਨ ਨੇ ਐਸਐਫਐਸ ਦੇ ਪ੍ਰਧਾਨ ਡਾਕਟਰ ਸੰਦੀਪ ਸਿੰਘ, ਸਰਦਾਰ ਬਲਵਿੰਦਰ ਸਿੰਘ ਮਲਤਾਨੀ ਤੇ ਹੋਰ ਸਾਥੀਆਂ ਨਾਲ ਜੋ ਵਾਅਦਾ ਕੀਤਾ। ਆਓ ਤੁਹਾਨੂੰ ਲੈ ਚੱਲਦੇ ਹਾਂ ਮੌਕੇ ਦੇ ਉੱਤੇ, ਆਓ ਸੁਣਦੇ ਹਾਂ।
ਪ੍ਰਸ਼ਾਸਨ ਤੇਰੀ ਤਾਨਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਵਾਈਸ ਚਾਂਸਲਰ ਤੇਰੀ ਤਾਨਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪੀਯੂ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਅ ਦੋਸਤੋ, ਅੱਜ ਧਰਨੇ ਦਾ ਛਪੰਜਵਾਂ ਦਿਨ ਸੀ ਤੇ ਅੱਜ ਧਰਨੇ ਦੀ ਕਾਲ ਦਿੱਤੀ ਗਈ ਸੀ ਤੇ ਧਰਨੇ ਤੋਂ ਬਾਅਦ ਮਤਲਬ ਪੰਜਾਬ ਯੂਨੀਵਰਸਿਟੀ ਦੇ ਰਜਿਸਟਰਾਰ ਦੁਆਰਾ ਧਰਨਾ ਦੇ ਵਿੱਚ ਆ ਕੇ ਜਿਹੜਾ ਇੱਕ ਪ੍ਰਪੋਜ਼ਲ ਰੱਖਿਆ ਗਿਆ, ਪ੍ਰਪੋਜ਼ਲ ਵਾਈਸ ਚਾਂਸਲਰ ਦੁਆਰਾ ਅਪਰੂਵ ਸੀ। ਤੇ ਇਸ ਤੋਂ ਪਹਿਲਾਂ ਵੀਹ ਮਈ ਨੂੰ ਅ, ਪੰਜਾਬ ਯੂਨੀਵਰਸਿਟੀ ਅਥਾਰਟੀ ਨੇ ਇੱਕ ਪ੍ਰਪੋਜ਼ਲ ਰੱਖਿਆ ਸੀ, ਜਿਹਦੇ ਵਿੱਚ ਬੀਸੀ ਓਬੀਸੀ ਤਬਕੇ ਦੇ ਲਈ ਸਤਾਈ ਪਰਸੈਂਟ ਰਿਜ਼ਰਵੇਸ਼ਨ ਤੇ ਪੰਜਾਬ ਬਾਰਾਂ ਪਰਸੈਂਟ ਪੰਜਾਬ ਦੇ ਲਈ। ਤਾਂ ਉਹ ਪ੍ਰਪੋਜ਼ਲ ਕਾਫੀ ਅਧੂਰਾ ਸੀ, ਉਹਦੇ ਵਿੱਚ ਐਡਮਿਸ਼ਨ ਦੀ ਗੱਲ ਨਹੀਂ ਕੀਤੀ ਗਈ ਸੀ ਤੇ ਕਰੰਟ ਰਿਕਰੂਟਮੈਂਟ ਦੀ ਗੱਲ ਨਹੀਂ ਕੀਤੀ। ਇਸ ਕਰਕੇ ਐਸਐਫਐਸ ਵੱਲੋਂ ਧਰਨਾ ਜਾਰੀ ਰੱਖਿਆ ਗਿਆ। ਤਾਂ ਅੱਜ ਜਿਹੜਾ ਪ੍ਰਪੋਜ਼ਲ ਆਇਆ, ਉਹਦੇ ਵਿੱਚ ਐਡਮਿਸ਼ਨ ਦੇ ਵਿੱਚ ਸੇਮ ਪ੍ਰਪੋਜ਼ਲ ਜਿਹੜਾ ਹੈਗਾ ਰਿਕਰੂਟਮੈਂਟ ਵਾਲਾ ਰਿਪੀਟ ਕੀਤਾ ਕਿ ਸਤਾਈ ਪਰਸੈਂਟ ਤੇ ਬਾਰਾਂ ਪਰਸੈਂਟ ਵਾਲੀ ਗੱਲ ਰਿਪੀਟ ਕੀਤੀ ਆ। ਤੇ ਉਹਦੇ ਵਿੱਚ ਜਿਹੜੀ ਰਿਕਰੂਟਮੈਂਟ ਹੈ, ਕਰੰਟ ਰਿਕਰੂਟਮੈਂਟ ਨੂੰ ਲੈ ਕੇ ਵਰਬਲੀ ਪੰਜਾਬ ਯੂਨੀਵਰਸਿਟੀ ਪ੍ਰਸ਼ਾਸਨ ਨੇ ਅਸ਼ੋਰ ਕੀਤਾ ਕਿ ਜਿਹੜਾ ਬਣਦਾ ਬੈਕਲੌਗ ਆ ਉਹ ਕਲੀਅਰ ਕੀਤਾ ਜਾਏਗਾ ਤੇ ਜਿਹੜੀਆਂ ਦੋ ਲਾਸਟ ਵਾਲੀਆਂ ਰਿਕਰੂਟਮੈਂਟ ਨੇ ਉਹਨਾਂ ਨੂੰ ਦੁਬਾਰਾ ਰੀਪ੍ਰੋਸੈਸ ਕੀਤਾ ਜਾਏਗਾ। ਤਾਂ ਇਹ ਜਿਹੜੀਆਂ ਵੀ ਰਿਕਮੈਂਡੇਸ਼ਨ ਆਈਆਂ ਨੇ, ਤਾਂ ਐਸਐਫਐਸ ਵੱਲੋਂ ਇਹ ਮਤਲਬ ਚੇਤਾਵਨੀ ਆ ਕਿ ਅਗਰ ਇਹਨਾਂ ਜਿਹੜੀਆਂ ਡਿਮਾਂਡਸ ਨੂੰ ਪੰਜਾਬ ਯੂਨੀਵਰਸਿਟੀ ਦਾ ਪ੍ਰਸ਼ਾਸਨ ਨਹੀਂ ਮੰਨਦਾ ਜਾਂ ਇਹ ਤੋਂ ਭੱਜਦਾ, ਤਾਂ ਸਾਨੂੰ ਦੁਬਾਰਾ ਧਰਨਾ ਲਾਉਣਾ ਪਏਗਾ, ਅਸੀਂ ਦੁਬਾਰਾ ਧਰਨਾ ਲਾਉਣ ਲਈ ਮਜਬੂਰ ਹੋਵਾਂਗੇ। ਤਾਂ ਐਸਐਫਐਸ ਨੇ ਇਸ ਧਰਨੇ ਦੇ ਦੁਆਰਾ ਇਸ ਪੰਜਾਬ ਯੂਨੀਵਰਸਿਟੀ ਦੇ ਕੈਂਪਸ ਦੇ ਵਿੱਚ ਮਤਲਬ ਦਲਿਤਾਂ ਤੇ ਪਛੜੇ ਤਬਕਿਆਂ ਦੀ ਜਿਹੜੀ ਗੱਲ ਆ, ਉਹ ਇਸ ਧਰਨੇ ਦੇ ਵਿੱਚ ਅ, ਛੇੜੀ ਆ। ਤੇ ਪੰਜਾਬ ਯੂਨੀਵਰਸਿਟੀ ਜਿੱਥੇ zero percent B C O B C reservation ਸੀ, ਉੱਥੇ ਸਤਾਈ ਪਰਸੈਂਟ ਤੇ ਬਾਰਾਂ ਪਰਸੈਂਟ ਰਿਜ਼ਰਵੇਸ਼ਨ ਪੰਜਾਬ ਲਈ ਇਨਸ਼ੋਰ ਕੀਤੀ ਆ। ਤਾਂ ਅੱਜ ਦਾ ਜਿਹੜਾ ਧਰਨਾ ਹੈ, ਤਾਂ ਇਹਦੇ ਵਿੱਚ ਧਰਨੇ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਸਪੋਰਟ ਕੀਤਾ। ਮਤਲਬ ਧਰਨੇ ਦਾ ਜਦੋਂ ਸ਼ੁਰੂ ਹੋਇਆ, ਉਸ ਤੋਂ ਬਾਅਦ ਲਗਾਤਾਰ ਇਹਦਾ ਜਿਹੜਾ ਘੇਰਾ ਉਹ ਵੱਧਦਾ ਰਿਹਾ। ਇਹਦੇ ਵਿੱਚ ਮਜ਼ਦੂਰ ਜਥੇਬੰਦੀਆਂ ਤੋਂ ਲੈ ਕੇ ਕਿਸਾਨ ਜਥੇਬੰਦੀਆਂ, ਬੀਸੀ ਓਬੀਸੀ ਸੰਗਠਨ ਲਗਾਤਾਰ ਇਸ ਧਰਨੇ ਨੂੰ ਸੰਗ- ਅ, ਮਤਲਬ ਸਾਥ ਦੇ ਰਹੇ ਨੇ ਤੇ ਸਿਵਲ ਸੁਸਾਇਟੀ, ਟੀਚਰ, ਐਡਵੋਕੇਟ ਤੇ ਜਰਨਲਿਸਟ ਲਗਾਤਾਰ ਇਸ ਧਰਨੇ ਦੇ ਵਿੱਚ ਸ਼ਮੂਲੀਅਤ ਕਰ ਰਹੇ ਨੇ। ਤਾਂ ਇਸ ਧਰਨੇ ਦੇ ਵਿੱਚ ਮਤਲਬ ਅ, ਅ, ਮਜ਼ਦੂਰ ਮੁਕਤੀ ਮੋਰਚਾ, ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ, ਇਸ ਤੋਂ ਇਲਾਵਾ ਡੀਐਸਓ, ਆਈਸਾ, ਅ, ਹੋਰ ਇਲੈਕਟੋਰਲ ਪਾਰਟੀਆਂ ਤੇ ਹੋਰ ਬਹੁਤ ਸਾਰੇ ਜਿਹੜੇ ਬੀਸੀ ਓਬੀਸੀ ਦੇ ਸੰਗਠਨ ਨੇ, ਜਿਵੇਂ ਓਬੀਸੀ ਸੰਗਠਨ ਵੈਲਫੇਅਰ ਜਿਹੜੇ ਹੈਗੇ ਪੰਜਾਬ ਦੇ, ਪਠਾਨਕੋਟ ਦੇ ਓਬੀਸੀ ਵੈਲਫੇਅਰ ਫਰੰਟ, ਉਹਨਾਂ ਨੇ ਵੀ ਇਹਦੇ ਵਿੱਚ ਪਾਰਟਿਸਿਪੇਟ ਕੀਤੀ ਆ। ਓਬੀਸੀ ਫੈਡਰੇਸ਼ਨ ਵੱਲੋਂ ਇਹਦੇ ਵਿੱਚ ਸ- ਸ਼ਮੂਲੀਅਤ ਕੀਤੀ ਆ। ਤਾਂ ਓਵਰਆਲ ਧਰਨੇ ਦੇ ਵਿੱਚ ਸ਼ਮੂਲੀਅਤ ਵਧੀ ਆ। ਤਾਂ ਅਸੀਂ ਇਸ ਧਰਨੇ ਦੇ ਜ਼ਰੀਏ ਬਹੁਤ ਚੀਜ਼ਾਂ ਕਰਾਉਣ 'ਚ ਕਾਮਯਾਬ ਵੀ ਰਹੇ ਹਾਂ ਤੇ ਕੁਝ ਮੰਗਾਂ ਜਿਹੜੀਆਂ ਹੈਗੀਆਂ ਨੇ, ਉਹ ਅਨਐਡਰੈਸਡ ਹੈਗੀਆਂ ਨੇ ਤੇ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਉਹ ਉਹ ਮੁੱਦਿਆਂ ਦੇ ਉੱਪਰ ਅਸੀਂ ਨਿਗਾਹ ਬਣਾਈ ਹੋਈ ਆ ਕਿ ਅਗਰ ਪੰਜਾਬ ਯੂਨੀਵਰਸਿਟੀ ਦਾ ਪ੍ਰਸ਼ਾਸਨ ਸਾਡੀਆਂ ਮੰਗਾਂ ਨੂੰ ਜਿਹੜੀਆਂ ਮੰਨੀਆਂ ਹੋਈਆਂ ਨੂੰ ਲਾਗੂ ਨਹੀਂ ਕਰਦਾ, ਬੈਕਲੌਗ ਨਹੀਂ ਕਲੀਅਰ ਕਰਦਾ, ਰਿਕਰੂਟਮੈਂਟ ਰੀਪ੍ਰੋਸੈਸ ਨਹੀਂ ਕਰਦਾ ਲੇਟਰ ਵਾਲੀਆਂ, ਤਾਂ ਧਰਨਾ ਦੁਬਾਰਾ ਲੱਗ ਸਕਦਾ। ਤਾਂ ਇਸ ਕਰਕੇ ਇਹ ਧਰਨੇ ਦੀ ਪ੍ਰਾਪਤੀ ਆ ਕਿ ਅੱਜ ਅਸੀਂ ਇਸ ਕੈਂਪਸ ਦੇ ਵਿੱਚ ਮਤਲਬ ਆਪਣੀ ਰਿਜ਼ਰਵੇਸ਼ਨ ਦੀਆਂ ਜਿਹੜੀਆਂ ਡਿਮਾਂਡਸ ਨੇ, ਉਹਨਾਂ ਨੂੰ ਪਾਰਸ਼ਲੀ ਅਚੀਵ ਕਰ ਪਾਏ ਹਾਂ। ਤਾਂ ਸਾਰੇ ਦੋਸਤਾਂ ਦਾ, ਜਿਨ੍ਹਾਂ ਨੇ ਵੀ ਇਹਦੇ ਵਿੱਚ ਪਾਰਟਿਸਿਪੇਟ ਕੀਤਾ, ਸਟੂਡੈਂਟ ਆਰਗੇਨਾਈਜੇਸ਼ਨ ਦਾ, ਅਸੀਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਤੇ ਉਮੀਦ ਕਰਦੇ ਹਾਂ ਕਿ ਇਹ ਕੈਂਪਸ ਮਤਲਬ ਮੋਰ ਇਗਲਿਟੇਰੀਅਨ ਬਣੇਗਾ, ਡਾਈਵਰਸ ਬਣੇਗਾ, ਤਾਂ ਯੂਨੀਵਰਸਿਟੀ ਦਾ ਕੈਂਪਸ ਓਪਰੈਸਡ ਸੈਕਸ਼ਨ ਦੇ ਲਈ ਐਕਸੈਸਿਬਲ ਬਣੇਗਾ। ਤਾਂ ਸਾਰੇ ਦੋਸਤਾਂ ਦਾ ਧੰਨਵਾਦ। ਤਾਂ ਇਨਕਲਾਬ ਜ਼ਿੰਦਾਬਾਦ! ਜ਼ਿੰਦਾਬਾਦ, ਜ਼ਿੰਦਾਬਾਦ! ਲੜਦੇ ਲੋਕ ਜਿੰਦਾਬਾਦ! ਜ਼ਿੰਦਾਬਾਦ, ਜ਼ਿੰਦਾਬਾਦ! Student unity long live! Long live, long live! ਧੰਨਵਾਦ।